ਸਤਿ ਸ਼੍ਰੀ ਅਕਾਲ ਜੀ, Punjabi Jagran ਟੀਵੀ ਤੇ ਤੁਹਾਡਾ ਸਵਾਗਤ ਹੈ। ਅੱਜ ਜਲੰਧਰ ਦੀ ਐਂਟੀ ਨਾਰਕੋਟਿਕਸ ਦੀ ਪੁਲਿਸ ਟੀਮ ਅਤੇ ਨਸ਼ਾ ਤਸਕਰਾਂ ਵਿੱਚ ਬੇਟ ਇਲਾਕੇ ਦੇ ਪਿੰਡ ਗੋਰਸੀਆਂ ਖਾਨ ਮੁਹੰਮਦ ਵਿਖੇ ਮੁਠਭੇੜ ਹੋਈ। ਇਸ ਮੁਠਭੇੜ ਦੇ ਵਿੱਚ ਇੱਕ ਨਸ਼ਾ ਤਸਕਰਾਂ ਦਾ ਸਾਥੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਇਸ ਮਾਮਲੇ ਵਿੱਚ ਪੁਲਿਸ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੇ ਐਸਐਸਪੀ ਡਾਕਟਰ ਅੰਕੁਰ ਗੁਪਤਾ ਨੇ ਦੱਸਿਆ ਕਿ ਐਨਟੀਐਫ ਦੀ ਟੀਮ ਇੱਕ ਨਸ਼ਾ ਤਸਕਰੀ ਦੇ ਮਾਮਲੇ ਵਿੱਚ ਸਨੀ ਨਾਮੀ ਵਿਅਕਤੀ ਦੀ ਭਾਲ ਵਿੱਚ ਉਸ ਦੀ ਲੋਕੇਸ਼ਨ ਰਾਹੀਂ ਪਿੰਡ ਗੋਰਸੀਆਂ ਖਾਨ ਮੁਹੰਮਦ ਪੁੱਜੀ, ਜਿੱਥੇ ਇਹ ਸਨੀ ਕੁਲਦੀਪ ਕੀਪਾ ਦੇ ਘਰ ਇੱਕ ਹੋਰ ਸਾਥੀ ਦੇ ਨਾਲ ਲੁਕਿਆ ਹੋਇਆ ਸੀ। ਇਸ ਦੌਰਾਨ ਉਹਨਾਂ ਨੇ ਪੁਲਿਸ ਟੀਮ ਨੂੰ ਦੇਖ ਕੇ ਉਹਨਾਂ ਤੇ ਗੋਲੀ ਚਲਾ ਦਿੱਤੀ। ਪੁਲਿਸ ਵੱਲੋਂ ਜਵਾਬੀ ਫਾਇਰਿੰਗ ਦੇ ਵਿੱਚ ਇੱਕ ਦਵਿੰਦਰ ਸਿੰਘ ਨਾਮੀ ਵਿਅਕਤੀ ਜ਼ਖਮੀ ਹੋ ਗਿਆ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਐਸਐਸਪੀ ਡਾਕਟਰ ਗੁਪਤਾ ਨੇ ਦੱਸਿਆ ਕਿ ਭੱਜੇ ਹੋਏ ਜਿਹੜੇ ਤਿੰਨ ਵਿਅਕਤੀ ਨੇ, ਉਹਨਾਂ ਦੇ ਖਿਲਾਫ ਪੁਲਿਸ ਟੀਮਾਂ ਛਾਪਾਮਾਰੀ ਵਿੱਚ ਲੱਗੀਆਂ ਹੋਈਆਂ ਹਨ, ਉਹ ਵੀ ਜਲਦੀ ਗ੍ਰਿਫਤਾਰ ਕਰ ਲਏ ਜਾਣਗੇ। ਜਗਰਾਉਂ ਤੋਂ ਪੱਤਰਕਾਰ ਸੰਜੀਵ ਗੁਪਤਾ ਅਤੇ ਕੁਲਵਿੰਦਰ ਬਿਰਦੀ ਨਾਲ ਕੈਮਰਾਮੈਨ ਦਿਨੇਸ਼ ਸ਼ਰਮਾ।
ਅ, ਇਹ ਬੇਸਿਕਲੀ ਆਪਾਂ ਜੀ ਅ, ਗੋਰਸੀਆਂ ਖਾਨ ਮੁਹੰਮਦ ਪਿੰਡ 'ਚ ਖੜੇ ਆ, ਥਾਣਾ ਸਿੱਧਵਾਂ ਬੇਟ ਦੇ ਏਰੀਏ 'ਚ। ਇੱਥੇ ਅੱਜ ਸਵੇਰੇ ਕਰੀਬ ਪੌਣੇ ਛੇ ਵਜੇ ਸਾਡੀ A N T F ਜਿਹੜੀ ਜਲੰਧਰ ਰੇਂਜ ਦੀ ਟੀਮ ਹੈ, ਉਹ ਇੱਕ ਪਰਚਾ ਦਰਜ ਹੋਇਆ ਹੋਇਆ ਹੈ। ਅ, ਉਹਦੇ ਵਿੱਚ ਤਫਤੀਸ਼ ਦੇ ਦੌਰਾਨ ਇੱਕ ਬੰਦਾ ਫਿਗਰ ਆਊਟ ਹੋਇਆ ਸੀ, ਉਹਦੀ ਭਾਲ ਦੇ ਵਿੱਚ ਅੱਜ ਇਸ ਪਿੰਡ ਆਏ ਸੀਗੇ ਤੇ ਜਦੋਂ ਅ, ਪ- ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਇਮੀਡੀਏਟਲੀ ਇੱਥੇ ਅ, ਚਾਰ ਬੰਦੇ ਫਿਗਰ ਆਊਟ ਹੋਏ ਨੇ। ਜਿਹੜੇ ਚਾਰ ਇੱਥੇ ਸੀਗੇ, ਉਹਦੇ ਵਿੱਚੋਂ ਸ- ਅ, ਪ- ਸਾਰੇ ਹੀ ਅ, ਪੁਲਿਸ ਪਾਰਟੀ ਨੂੰ ਦੇਖ ਕੇ ਅ, ਉਹਨਾਂ ਨੇ ਫਾਇਰ ਕੀਤਾ ਤੇ ਨਾਲ ਆ ਜਿਹੜਾ ਤੁਸੀਂ ਦੇਖ ਰਹੇ ਹੋ, ਜਿਵੇਂ ਅੱਗਿਓਂ ਪੁਲਿਸ ਪਾਰਟੀ ਆਈ ਤੇ ਪਿੱਛੋਂ ਇੱਕ ਇਹਨਾਂ ਨੇ ਐਗਜ਼ਿਟ ਰੂਟ ਰੱਖਿਆ ਹੋਇਆ, ਇੱਥੋਂ ਭੱਜੇ ਤੇ ਮੁੜ ਕੇ ਫਿਰ ਅਮ, ਫ- ਜਦੋਂ ਫਾਇਰ ਹੋਇਆ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰ 'ਚ ਅ, ਜਿਹੜਾ ਪੁਲਿਸ ਵੱਲੋਂ ਵੀ ਆਪਣੇ ਬਚਾਅ ਦੇ ਵਿੱਚ ਇੱਕ ਫਾਇਰ ਕੀਤਾ ਗਿਆ ਤੇ ਇਹਦੇ ਵਿੱਚ ਇੱਕ ਦਵਿੰਦਰ ਨਾਮ ਦਾ ਬੰਦਾ ਜਿਹੜਾ ਉਹ ਇੰਜਰ ਹੋਇਆ ਹੈ, ਉਹਨੂੰ ਇਮੀਡੀਏਟਲੀ ਡੀਐਮਸੀ ਹਸਪਤਾਲ ਲੈ ਗਏ ਹੈ। ਅ, ਹਲੇ ਸਟੇਬਲ ਹੈ ਤੇ ਉਹਦਾ ਇਲਾਜ ਅੱਗੇ ਚੱਲ ਰਿਹਾ ਹੈ। ਤੇ ਜਿਹੜਾ ਬੰਦੇ ਦੇ ਪਿੱਛੇ ਆਏ ਸੀਗੇ, ਉਹਦਾ ਨਾਮ ਸਨੀ ਸਿੰਘ ਹੈ। ਅ, ਉਹ ਇੱਥੋਂ ਅਬਸਕੌਂਡ ਕਰ ਗਿਆ, ਭੱਜ ਗਿਆ ਹੈ ਤੇ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਸਾਨੂੰ ਉਮੀਦ ਹੈ ਵੀ ਆਪਾਂ ਉਹਨੂੰ ਜਲਦੀ ਕਾਬੂ ਕਰਕੇ ਜਿਹੜੀ A N T F 'ਚ N D P S ਦਾ ਪਰਚਾ ਦਰਜ ਹੈ, ਉਹਦੀ ਤਫਤੀਸ਼ ਅੱਗੇ ਜਾ ਕੇ ਲੈ ਕੇ ਜਾਵਾਂਗੇ। ਤੇ ਇਸ ਤੋਂ ਇਲਾਵਾ ਇੱਥੋਂ ਜਿਹੜੇ ਇਸ ਘਰ ਦਾ ਓਨਰ ਹੈ ਕੁਲਦੀਪ ਕੀਪਾ, ਉਹ ਵੀ ਨਾਲ ਸੀਗਾ ਤੇ ਇੱਕ ਅਣਪਛਾਤਾ ਬੰਦਾ ਸੀ। ਸੋ ਇਹ ਚਾਰੋਂ ਬੰਦਿਆਂ ਨੇ ਅ, ਭੱਜੇ, ਫਾਇਰ ਕੀਤਾ ਤੇ ਨਾਲ ਮੁੜ ਕੇ ਫਿਰ ਜਵਾਬੀ ਕਾਰਵਾਈ 'ਚ ਇਹ ਇਨਸੀਡੈਂਟ ਹੋਇਆ ਅੱਜ ਸਵੇਰੇ। ਬਾਕੀ ਤੁਹਾਨੂੰ ਜਿਹੜਾ ਪਰਚੇ ਬਾਰੇ ਏਆਈਜੀ ਸਾਹਿਬ ਸਾਡੇ ਹੈਗੇ ਨੇ, ਬਰੀਫ ਕਰ ਦਿੰਦੇ ਆ।
ਹਾਂ ਭਾਜੀ, ਕਿਹੜੇ ਪੁਲਿਸ ਸਟੇਸ਼ਨ ਦਾ ਸੀ ਪਰਚਾ?
ਇੱਕ ਹਾਂ, ਇੱਕ ਸੌ ਚੁਰਾਸੀ number F I R A N T F ਥਾਣੇ ਦੇ ਵਿੱਚ ਦਰਜ ਹੋਈ। ਇਹਦੇ ਵਿੱਚ ਇੱਕ ਕਿਲੋ ਦੇ ਕਰੀਬ ਜਿਹੜੀ ਅੱਠ ਸੌ ਕੁਛ ਗ੍ਰਾਮ ਜਿਹੜੀ ਰਿਕਵਰੀ ਹੋਈ ਹੈਰੋਇਨ ਦੀ, ਤੇ ਇਹਦੇ ਵਿੱਚ ਛੇ ਸੱਤ ਜਿਹੜੇ ਅਕਿਊਜ਼ ਅਸੀਂ ਫੜੇ ਆ। ਇਹਦੇ ਲਿੰਕ ਜੇਲ੍ਹ 'ਚ ਵੀ ਸੀਗੇ, ਜੇਲ੍ਹ ਤੋਂ ਬਾਅਦ ਫਿਰ ਪਾਕਿਸਤਾਨ ਨਾਲ ਲਿੰਕ ਸੀਗੇ ਇਹਨਾਂ ਦੇ। ਤੇ ਉਹ ਅਸੀਂ ਤਫਤੀਸ਼ ਕਰਦੇ ਕਰਦੇ ਜਦੋਂ ਮੌਕੇ ਤੋਂ ਪਹਿਲੀ ਰੇਡ ਸੀਗੀ ਸਾਡੀ, ਉਹਦੇ ਵਿੱਚੋਂ ਇੱਕ ਅਬਸਕੌਂਡਰ ਹੋ ਗਿਆ ਸਨੀ, ਉਹਦੀ ਅਸੀਂ ਕੱਢਦੇ ਕੱਢਦੇ ਲੋਕੇਸ਼ਨ ਲੈ ਕੇ ਤੇ ਇੱਥੇ ਆਏ ਸੀਗੇ। ਇਹ ਜਿਹੜੇ ਘਰ 'ਚ ਬੈਠੇ ਸੀਗੇ, ਇਹ ਵੀ ਅੱਗੇ ਦੱਸਦੇ ਇਹਨਾਂ ਦੇ ਨਾਲ ਇਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਹੀ ਬੰਦੇ ਆ, ਤੇ ਬਾਕੀ ਐਸਐਸਪੀ ਸਾਹਿਬ ਨੇ ਦੱਸ ਦਿੱਤਾ ਮੌਕੇ ਤੇ ਆ ਕੇ।
ਇਹ ਸਰ ਜੀ, ਕਿਹੜੇ ਪੁਲਿਸ ਸਟੇਸ਼ਨ 'ਚ ਸੀਗਾ ਇਹ ਜਿਹੜਾ ਪਰਚਾ ਦਰਜ ਸੀਗਾ ਇਹਨਾਂ ਤੇ?
ਕਿੱਦਾਂ ਜੀ?
ਕਿਹੜੇ ਪੁਲਿਸ ਸਟੇਸ਼ਨ 'ਤੇ ਪਰਚਾ ਦਰਜ ਸੀ ਜਿਨ੍ਹਾਂ ਜਿਹੜੇ ਬੰਦੇ ਤੁਹਾਨੂੰ ਲੋੜੀਂਦੇ ਸੀ?
ਐਨਡੀਪੀਐਸ ਦਾ।
ਅੱਛਾ ਜੀ।
ਐਨਡੀਪੀਐਸ ਦਾ।
ਠੀਕ ਹੈ ਜੀ, ਠੀਕ ਹੈ।
ਕਿਹੜੇ ਥਾਣੇ ਸੀ?
ਥਾਣਾ ਕਿਹੜਾ ਜੀ?
ANTF ਦਾ, ANTF Mohali.